ਹਾਂਜੀ ਕਿਸਾਨ ਭਰਾਵੋ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਝੋਨੇ ਦੇ ਵਿੱਚ ਜੋ ਲਾਸਟ ਪਾਣੀ ਹੈ, ਕਿਹੜੀ ਸਟੇਜ ਤੇ ਬੰਦ ਕਰਨਾ ਜੀ, ਤੇ ਇਸ ਦੇ ਨਾਲ ਹੀ ਆਪਾਂ ਇਸ ਸਮੇਂ ਤੇ ਪੱਕਣ ਦੇ ਸਮੇਂ ਤੇ ਕਿਹੜੀ ਬਿਮਾਰੀ ਦਾ ਧਿਆਨ ਰੱਖਣਾ ਅਤੇ ਇਸ ਦੇ ਨਾਲ ਹੀ ਕਿਹੜੀਆਂ ਜ਼ਮੀਨਾਂ ਦੇ ਵਿੱਚ ਆਪਾਂ ਕਦੋਂ ਪਾਣੀ ਬੰਦ ਕਰ ਸਕਦੇ ਹਾਂ, ਲਾਸਟ ਪਾਣੀ ਹੁੰਦਾ ਜਿਹੜਾ ਝੋਨੇ ਨੂੰ। ਤੁਸੀਂ ਦੇਖ ਸਕਦੇ ਹੋ ਭਰਾਵੋ, ਜੋ ਇਸ ਮੁੰਜਰ ਦੇ ਵਿੱਚ ਕਿੰਨੇ ਕੁ ਪਰਸੈਂਟ ਝੋਨਾ ਪੱਕ ਚੁੱਕਿਆ ਹੈ ਅਤੇ ਕਿੰਨਾ ਹਲੇ ਨਰਮ ਦਿਖਾਈ ਦਿੰਦਾ ਹੈ। ਤਾਂ ਇਸ ਸਮੇਂ ਆਪਾਂ ਕੀ ਕਰਨਾ ਜੀ, ਜੋ ਤੁਹਾਨੂੰ ਇਹ ਮੁੰਜਰ ਦੇ ਵਿੱਚ ਦਾਣੇ ਦਿਖਾਈ ਦਿੰਦੇ ਹਨ, 4 ਤੋਂ 5 ਦਾਣੇ ਹਰੇ ਦਿਖਾਈ ਦਿੰਦੇ ਹਨ ਹੇਠਾਂ ਵਾਲੇ ਪਾਸਿਓਂ, ਤਾਂ ਆਪਾਂ ਪਾਣੀ ਇਸ ਦੇ ਵਿੱਚ ਬਿਲਕੁਲ ਨਹੀਂ ਬੰਦ ਕਰਨਾ ਜੀ ਝੋਨੇ ਦੇ ਵਿੱਚ, ਕਿਉਂਕਿ ਜੋ ਹਰੇ ਦਾਣੇ ਆਪਾਂ ਨੂੰ ਦਿਖਾਈ ਦਿੰਦੇ ਹਨ, ਇਹਨਾਂ ਦੀ ਬਿਲਕੁਲ ਫੋਕ ਬਣ ਜਾਣੀ ਹੈ ਜੀ ਉਸ ਟਾਈਮ, ਜਿਸ ਦੇ ਕਾਰਨ ਹੀ ਆਪਣਾ ਝਾੜ ਤੇ ਅਸਰ ਪਵੇਗਾ, ਝਾੜ ਘਟਾਵੇਗਾ ਝੋਨਾ ਆਪਣਾ। ਇਸ ਦੇ ਨਾਲ ਹੀ ਜੋ ਲਾਸਟ ਪਾਣੀ ਹੈ ਜੀ, ਆਪਾਂ ਜਿੰਨਾ ਚਿਰ ਨੀਚੇ ਵਾਲੇ ਹਿੱਸੇ 'ਚੋਂ ਮੁੰਜਰ ਦੇ ਵਿੱਚੋਂ ਇਹ 4 ਤੋਂ 5 ਦਾਣੇ ਜਿਹੜੇ ਹੁੰਦੇ ਆ ਜੀ, ਇਹ ਪੱਕ ਕੇ ਜਾਂ ਕਲਰ ਇਸ ਦਾ ਚੇਂਜ ਨਹੀਂ ਹੁੰਦਾ, ਬਰਾਊਨ ਕਲਰ ਨਹੀਂ ਹੁੰਦਾ, ਆਪਾਂ ਉਨਾ ਚਿਰ ਝੋਨੇ ਨੂੰ ਪਾਣੀ ਨਹੀਂ ਬੰਦ ਕਰਨਾ। ਜਦੋਂ ਵੀ ਪੱਕਦੇ ਨੇ, ਉਸ ਤੋਂ ਬਾਅਦ ਹੀ ਆਪਾਂ ਝੋਨੇ ਨੂੰ ਪਾਣੀ ਬੰਦ ਕਰਨਾ। ਇਸ ਦੇ ਨਾਲ ਹੀ ਜੋ ਡਾਕਰ ਜ਼ਮੀਨਾਂ ਹਨ, ਜੋ ਡਾਕਰ ਜ਼ਮੀਨਾਂ ਦੇ ਵਿੱਚ ਝੋਨਾ ਲੱਗਿਆ ਹੈ, ਉਹਨਾਂ ਦੇ ਵਿੱਚ ਆਪਾਂ ਰੇਤਲੀਆਂ ਜ਼ਮੀਨਾਂ ਦੇ ਨਾਲੋਂ ਹਫ਼ਤਾ 10 ਦਿਨ ਪਹਿਲਾਂ ਵੀ ਪਾਣੀ ਬੰਦ ਕਰ ਸਕਦੇ ਹਾਂ, ਕਿਉਂਕਿ ਵੱਢਣ ਦੇ ਸਮੇਂ ਉਹ ਬੱਤ ਨਹੀਂ ਆਉਂਦੀਆਂ ਜਲਦੀ। ਫਿਰ ਰੇਤਲੇ ਵਾਹਣਾਂ ਦੇ ਵਿੱਚ ਆਪਾਂ ਲੇਟ ਵੀ ਲਿਜਾ ਸਕਦੇ ਹਾਂ ਪਾਣੀ ਨੂੰ। ਹੁਣ ਤੁਸੀਂ ਦੇਖ ਰਹੇ ਹੋ ਜੀ, ਇਹ ਝੋਨਾ ਬੂਰ ਵਾਲੀ ਸਟੇਜ ਤੋਂ ਲੰਘ ਚੁੱਕਿਆ ਹੈਗਾ, ਬੂਰ ਇਸ ਨੂੰ ਪੈ ਚੁੱਕਿਆ ਪਹਿਲਾਂ। ਇਸ ਸਮੇਂ ਤੇ ਆ ਕੇ ਆਪਾਂ ਝੋਨੇ ਦੇ ਵਿੱਚ ਪਾਣੀ ਜ਼ਿਆਦਾ ਭਰ ਕੇ ਵੀ ਨਹੀਂ ਰੱਖਣਾ, ਥੋੜ੍ਹਾ 1-2 ਇੰਚ ਹੀ ਰੱਖਣਾ ਹੈ, ਕਿਉਂਕਿ ਬੂਰ ਵਾਲੀ ਸਟੇਜ ਤੇ ਝੋਨੇ ਨੂੰ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਆ। ਉਹ ਸਟੇਜ ਤੋਂ ਹੁਣ ਝੋਨਾ ਬਾਹਰ ਆ ਚੁੱਕਿਆ ਜੀ। ਜੇਕਰ ਆਪਾਂ ਇਸ ਸਟੇਜ ਤੇ ਵੀ ਜ਼ਿਆਦਾ ਪਾਣੀ ਭਰ ਕੇ ਰੱਖਦੇ ਹਾਂ ਝੋਨੇ ਦੇ ਵਿੱਚ, ਇਸ ਦੇ ਨਾਲ ਹਲਦੀ ਰੋਗ ਜ਼ਿਆਦਾ ਫੈਲਦਾ ਜੀ ਅਤੇ ਤੇਲੇ ਦੀ ਵੀ ਸੰਭਾਵਨਾ ਹੁੰਦੀ ਹੈ ਜੀ ਪੈਣ ਦੀ। ਅਤੇ ਇਸ ਦੇ ਨਾਲ ਹੀ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਹਨ ਕਿ ਅਸੀਂ ਪਿਛਲੇ ਸਮੇਂ ਦੇ ਬੂਰ ਦੇ ਸਟੇਜ ਤੋਂ ਪਹਿਲਾਂ ਝੋਨੇ ਦੇ ਉੱਪਰ ਤੇਲੇ ਵਾਲੀਆਂ ਬਹੁਤ ਹੀ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਛਿੜਕੀਆਂ ਸਨ, ਜਿਸ ਦਾ ਸਾਨੂੰ ਬਹੁਤਾ ਰਿਜ਼ਲਟ ਨਹੀਂ ਮਿਲਿਆ। ਤੇਲਾ ਹਜੇ ਵੀ ਝੋਨੇ ਦੇ ਵਿੱਚ ਦਿਖਾਈ ਦੇ ਰਿਹਾ ਹੈ ਅਤੇ ਨਾਲ ਹੀ ਇਸ ਦੇ ਹਲਦੀ ਰੋਗ ਵੀ ਬਹੁਤ ਜ਼ਿਆਦਾ ਫੈਲ ਰਿਹਾ ਜੀ ਇਸ ਸਮੇਂ। ਤੇਲੇ ਦਾ ਜ਼ਿਆਦਾਤਰ ਹਮਲਾ ਪੀਲੀ ਪੂਸਾ, ਜਿਹਨੂੰ ਆਪਾਂ ਡੋਗਰ ਪੂਸਾ ਕਹਿ ਦਿੰਦੇ ਹਾਂ, ਉਹਦੇ ਵਿੱਚ ਹੀ ਦਿਖਾਈ ਦਿੰਦਾ ਹੈ। ਉਸ ਦਾ ਬੂਝਾ ਜ਼ਿਆਦਾ ਫੈਲਿਆ ਹੋਣ ਕਾਰਨ ਉਹਦੇ ਵਿੱਚ ਹਵਾ ਨਹੀਂ ਲੱਗਦੀ। ਇਸ ਦਾ ਕਾਰਨ ਹੀ ਆ ਕਿ ਤੇਲਾ ਜ਼ਿਆਦਾ ਡੋਗਰ ਪੂਸਾ ਨੂੰ ਹੀ ਪੈਂਦਾ ਹੈ, ਕਾਲੀ ਪੂਸਾ ਨੂੰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹ ਲੰਮੇ ਸਮੇਂ ਦੇ ਵਿੱਚ ਪੱਕਦੀ ਹੈ ਅਤੇ ਨਾੜ ਕੱਚਾ ਰਹਿੰਦਾ ਇਹਦਾ ਬਹੁਤ ਲੰਮੇ ਸਮੇਂ ਤੱਕ, ਵੱਢਣ ਤੱਕ ਵੀ ਨਾੜ ਇਸ ਦਾ ਬਹੁਤ ਜ਼ਿਆਦਾ ਕੱਚਾ ਰਹਿੰਦਾ ਹੈ ਜੀ। ਇਸ ਵਾਰ ਗਰਮੀ ਜ਼ਿਆਦਾ ਹੋਣ ਦੇ ਕਾਰਨ ਦਵਾਈਆਂ ਦਾ ਅਸਰ ਘੱਟ ਦਿਖਾਈ ਦੇ ਰਿਹਾ ਹੈ। ਇਸ ਦੇ ਨਾਲ ਹੀ ਆਪਣੇ ਝੋਨੇ ਦੇ ਬੂਝੇ ਦੂਜੇ ਤੀਜੇ ਦਿਨ ਖੇਤ ਦੇ ਵਿੱਚ ਜਾ ਕੇ ਜ਼ਰੂਰ ਫਰੋਲ ਕੇ ਦੇਖਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।